ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera TV ਤੇ ਮੈਂ ਸੁਰਿੰਦਰ ਕੰਬੋਜ। ਤੇ ਖੁਸ਼ੀਆਂ ਦਾ ਦਿਨ ਲੋਹੜੀ ਦਾ ਤਿਉਹਾਰ ਕੁਝ ਹੀ ਦਿਨਾਂ ਦੇ ਵਿੱਚ ਆਉਣ ਵਾਲਾ ਤੇ ਇੱਕ ਪ੍ਰੋਗਰਾਮ ਉਲੀਕਿਆ ਗਿਆ ਹੈ। ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਦੀ ਧਰਮ ਪਤਨੀ ਜਿਹੜੇ ਹੈਗੇ ਨੇ ਅਨੀਤਾ ਸੋਮ ਪ੍ਰਕਾਸ਼, ਉਹਨਾਂ ਵੱਲੋਂ ਫਗਵਾੜਾ ਵਿਖੇ ਓਂਕਾਰ ਨਗਰ ਦੀ ਦੁਸ਼ਹਿਰਾ ਗਰਾਊਂਡ ਵਿੱਚ। ਪਹਿਲਾਂ ਤਾਂ ਤਸਵੀਰਾਂ ਦਿਖਾ ਦਿੰਦਾ ਕਿ ਇਸ ਵੇਲੇ ਠਾਠਾ ਮਾਰਦਾ ਇਕੱਠ ਜਿਹੜਾ ਉਹ ਇੱਥੇ ਇਕੱਠਾ ਹੋ ਰਿਹਾ। ਤਮਾਮ ਜਿਹੜੇ ਲੇਡੀਜ਼ ਹੈਗੇ ਆ, ਜਿਹੜੀਆਂ ਨਵ ਜਨਮੀਆਂ ਬੱਚੀਆਂ ਹੈਗੀਆਂ, ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਅੱਜ 1100 ਨਵ ਜਨਮੀਆਂ ਧੀਆਂ ਦੀ ਲੋਹੜੀ ਦਾ ਪ੍ਰੋਗਰਾਮ ਜਿਹੜਾ ਹੈ ਉਹ ਉਲੀਕਿਆ ਗਿਆ ਔਰ ਇੱਥੇ ਠਾਠਾ ਮਾਰਦਾ ਇਕੱਠ ਜਿਹੜਾ ਦੁਸਹਿਰਾ ਗਰਾਊਂਡ 'ਚ ਇਕੱਠਾ ਹੋ ਰਿਹਾ। ਔਰ ਅਸੀਂ ਉਹਨਾਂ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਜਿਹੜੀਆਂ ਆਪਣੀਆਂ ਨਵ ਜਨਮੀਆਂ ਧੀਆਂ ਇੱਥੇ ਗਰਾਊਂਡ 'ਚ ਲੈ ਕੇ ਆਏ, ਜਿਨ੍ਹਾਂ ਦੇ ਨਾਲ ਇਹ ਧੀਆਂ ਲੋਹੜੀ ਦਾ ਤਿਉਹਾਰ ਜਿਹੜਾ ਹੈਗਾ ਉਹ ਮਨਾਇਆ ਜਾਣਾ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ Dainik Savera ਜੀ ਦਾ। ਔਰ ਅੱਜ ਅਸੀਂ ਬੜੇ ਖੁਸ਼ ਹਾਂ ਕਿ ਅੱਜ ਅਸੀਂ ਧੀਆਂ ਦੀ ਲੋਹੜੀ ਪਾ ਰਹੇ ਹਾਂ। ਮੈਨੂੰ ਬੜਾ ਚੰਗਾ ਲੱਗ ਰਿਹਾ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਮੁੰਡਿਆਂ ਔਰ ਕੁੜੀਆਂ ਦਾ ਫਰਕ ਮਿਟਾਉਣ ਲਈ ਹਮੇਸ਼ਾ ਸਾਨੂੰ, ਮੇਰਾ ਖਿਆਲ ਘੱਟ ਤੋਂ ਘੱਟ ਤਾਂ 5-6 ਸਾਲ ਹੋ ਚੁੱਕੇ ਆ ਕਿ ਅਸੀਂ ਧੀਆਂ ਦੀ ਲੋਹੜੀ ਪਾਉਂਦੇ ਹਾਂ। ਧੀਆਂ ਦਾ ਵੀ ਬੜਾ ਮਾਣ ਸਤਿਕਾਰ ਹੋ ਰਿਹਾ ਔਰ ਛੋਟੀਆਂ ਛੋਟੀਆਂ ਬੱਚੀਆਂ ਦਾ ਇੰਨਾ ਸੋਹਣਾ ਮਾਣ ਸਨਮਾਨ ਹੁੰਦਾ। ਹਰ ਸਾਲ ਅਸੀਂ ਘਰ ਇੱਕ ਇੱਕ ਘਰ ਦੇ ਵਿੱਚ ਇਹ ਸੁਨੇਹਾ ਭੇਜਦੇ ਹਾਂ ਔਰ ਸਾਡੇ ਲਈ ਲੋਕ ਇੰਨੇ ਚਾਅ ਨਾਲ, ਇੰਨੀ ਠੰਡ ਦੇ ਵਿੱਚ ਜਦ ਇੰਨੀ ਧੁੰਦ ਪਈ, ਇੰਨਾ ਕੋਹਰਾ ਪਿਆ, ਤਾਂ ਵੀ ਆਪਣੀਆਂ ਬੱਚਿਆਂ ਨੂੰ ਲੈ ਕੇ ਆਉਂਦੇ।
ਬਿਲਕੁਲ, 4 ਡਿਗਰੀ ਟੈਂਪਰੇਚਰ ਹੈਗਾ।
ਬਿਲਕੁਲ ਜੀ, ਬਿਲਕੁਲ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਦਾ, ਸੋਮ ਪ੍ਰਕਾਸ਼ ਜੀ ਦਾ, ਇਦਾਂ ਦੇ ਉਪਰਾਲੇ ਹਮੇਸ਼ਾ ਕਰਦੇ ਰਹੇ, ਜਿਹੜਾ ਕਿ ਸਮਾਜ 'ਚ ਧੀਆਂ ਦੀ ਇੱਜ਼ਤ ਬਣੀ ਰਹੇ ਔਰ ਧੀਆਂ ਚੜ੍ਹ ਵੱਧ ਕੇ ਸਮਾਜ ਵਿੱਚ ਆਪਣਾ ਕੰਮ ਕਰਦੀਆਂ ਰਹਿਣ। ਧੰਨਵਾਦ ਜੀ।
ਧੀਆਂ ਦੇਖਿਆ ਜਾਵੇ, ਧੀਆਂ ਚੰਗੇ ਵੱਡੇ ਉੱਚੇ ਮੁਕਾਮ ਹਾਸਲ ਕਰ ਰਹੀਆਂ, ਕੋਈ ਜੱਜ ਬਣ ਰਿਹਾ, ਕੋਈ ਆਈਪੀਐਸ ਬਣ ਰਿਹਾ। ਔਰ ਅੱਜ ਤੁਸੀਂ ਵੀ ਫਗਵਾੜੇ ਦੀ ਧਰਤੀ ਦੇ ਉੱਤੇ ਧੀਆਂ ਦਾ ਲੋਹੜੀ ਦਾ ਤਿਉਹਾਰ ਜਿਹੜਾ ਉਹ ਮਨਾਉਣ ਜਾ ਰਹੇ ਹੋ, ਕਿਵੇਂ ਉਪਰਾਲਾ ਕੀਤਾ ਤੁਹਾਨੂੰ?
बहुत बहुत पहले तो बहुत बहुत धन्यवाद आपका, लेकिन हमें बहुत अच्छा लग रहा है, सारे लेडीजें खुश है। मैडम, हमारे मैडम अनीता सोम प्रकाश हमारे ओमकार नगर में हमेशा तिया का फंक्शन मनाती है, हर साल 1100 कुड़ियों का लोहड़ी डाल रही हैं, बहुत अच्छा लग रहा है। हमारे वार्ड में तो और ज्यादा खुशी है हमारे ओमकार नगर में। लेडीज।
ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਦਿਖਾ ਦੇਣ ਕਿ ਕਿਵੇਂ ਠਾਠਾ ਮਾਰਦਾ ਇਕੱਠ ਜਿਹੜਾ ਉਹ ਫਗਵਾੜੇ ਦੀ ਦੁਸਹਿਰਾ ਗਰਾਊਂਡ ਦੇ ਵਿੱਚ ਇਕੱਠਾ ਹੋ ਰਿਹਾ ਔਰ ਤਮਾਮ ਮਾਵਾਂ ਆਪਣੀਆਂ ਨਵ ਜਨਮੀਆਂ ਧੀਆਂ ਨੂੰ ਲੈ ਕੇ ਇਸ ਗਰਾਊਂਡ ਵਿੱਚ ਇਕੱਠੀਆਂ ਹੋ ਰਹੀਆਂ ਨੇ ਔਰ ਅਨੀਤਾ ਸੋਮ ਪ੍ਰਕਾਸ਼ ਮੈਡਮ ਉਹਨਾਂ ਦਾ ਨਿੱਘਾ ਸਵਾਗਤ, ਇਸ ਹੱਡ ਚੀਰਵੀਂ ਠੰਡ ਦੇ ਵਿੱਚ ਉਹਨਾਂ ਦਾ ਨਿੱਘਾ ਸਵਾਗਤ ਕਰਦੇ ਪਏ ਨੇ ਔਰ ਉਹਨਾਂ ਦਾ ਇਸਤਕਬਾਲ ਕਰਦੇ ਪਏ ਨੇ। ਔਰ ਕੁਝ ਹੀ ਮਿੰਟਾਂ ਦੇ ਵਿੱਚ, ਕੁਝ ਹੀ ਸਮੇਂ ਦੇ ਵਿੱਚ ਲੋਹੜੀ ਬਾਲੀ ਜਾਣੀ ਹੈ। ਲੋਹੜੀ ਬਾਲਣ ਦੇ ਨਾਲ ਨਾਲ ਜਿਹੜੀਆਂ ਨਵ ਜਨਮੀਆਂ ਧੀਆਂ ਹੈਗੀਆਂ ਉਹਨਾਂ ਦੀ ਲੋਹੜੀ ਪਾਉਣ ਦਾ ਪ੍ਰੋਗਰਾਮ ਜਿਹੜਾ ਉਹ ਉਲੀਕਿਆ ਜਾਣਾ। ਭਾਜੀ, ਕਿਵੇਂ ਪ੍ਰੋਗਰਾਮ ਜਿਹੜਾ ਉਲੀਕਿਆ ਗਿਆ ਹੈਗਾ ਮੈਡਮ ਵੱਲੋਂ, ਕਿਵੇਂ ਵੇਖਦੇ ਹੋ?
ਸਾਰਿਆਂ ਨੂੰ ਨਵਜੰਮੀ ਬੱਚਿਆਂ ਦੀ ਲੋਹੜੀ ਦੀਆਂ ਪਹਿਲੀ ਤਾਂ ਵਧਾਈਆਂ ਜੀ। ਜੋ ਪ੍ਰੋਗਰਾਮ ਸਾਡੇ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਫਗਵਾੜੇ 'ਚ ਕਰ ਰਹੇ ਆ, ਮੈਨੂੰ ਨਹੀਂ ਲੱਗਦਾ ਕਿ ਸਾਰੇ ਪੰਜਾਬ 'ਚ ਕੋਈ ਇਦਾਂ ਦਾ ਪ੍ਰੋਗਰਾਮ ਕਰਦਾ ਹੋਊਗਾ। 10 ਰੁਪਏ ਥਾਲੀ ਨੂੰ ਚੱਲਦੇ ਅੱਜ 6 ਸਾਲ ਤੋਂ 7 ਸਾਲ ਹੋਣ ਲੱਗੇ ਆ। ਜੋ ਲੋਹੜੀ ਦੀ ਸ਼ੁਰੂਆਤ ਮੈਡਮ ਜੀ ਨੇ ਕੀਤੀ ਸੀਗੀ, ਇਸ ਤੋਂ ਵੱਡਾ ਪ੍ਰੋਗਰਾਮ ਮੈਨੂੰ ਨਹੀਂ ਲੱਗਦਾ ਸਾਰੇ ਪੰਜਾਬ 'ਚ ਕਿਤੇ ਵੀ ਹੋ ਸਕਦਾ ਵਾ। ਸਾਰਿਆਂ ਨੂੰ ਇਸ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।